Hello everyone, welcome or welcome back to my channel. Physical education the video series ਦੇ ਵਿੱਚ ਅੱਜ ਦਾ ਆਪਣਾ ਟੌਪਿਕ ਹੈ ਮੋਟਾਪਾ। ਮੋਟਾਪੇ ਦੇ ਕੀ ਕਾਰਨ ਹੈ ਤੇ ਕੀ ਕੀ ਮੁਸ਼ਕਲਾਂ ਆ ਜਾਂਦੀਆਂ ਨੇ। ਬਹੁਤ ਹੀ ਇੰਪੋਰਟੈਂਟ ਟੌਪਿਕ ਹੈ। ਤਾਂ ਬਹੁਤ ਸਾਰੇ ਬੱਚੇ ਕਮੈਂਟ ਕਰਕੇ ਇਹ ਪੁੱਛ ਰਹੇ ਕਿ ਮੈਮ, ਇਹ ਤਾਂ ਟੌਪਿਕ ਹੈ ਨਹੀਂ। ਤਾਂ ਯੂਨੀਵਰਸਿਟੀ ਨੇ ਦੋ ਸਾਲ ਪਹਿਲਾਂ ਸਿਲੇਬਸ ਨੂੰ ਜਿਹੜਾ ਸੀ ਅਪਡੇਟ ਕੀਤਾ ਸੀ, ਬੁੱਕਸ ਅਪਡੇਟਡ ਨਹੀਂ ਹੈਗੀਆਂ, ਬਹੁਤ ਸਾਰੇ ਟੌਪਿਕਸ ਉਹਦੇ ਵਿੱਚ ਹੈ ਨਹੀਂਗੇ। ਤਾਂ ਮੋਟਾਪਾ ਵਾਲਾ ਜਿਹੜਾ ਕਨਸੈਪਟ ਹੈ, ਇਹ ਟੌਪਿਕ ਦੇ ਵਿੱਚ ਹੈਗਾ ਤੇ ਨਾਲ ਹੀ ਇਹ ਸਿਲੇਬਸ ਦੇ ਵਿੱਚ ਇਨਕਲੂਡਡ ਆ। ਬਹੁਤ ਸਾਰੇ ਬੱਚੇ ਸਕਿਪ ਕਰ ਜਾਣਗੇ, ਇਸ ਕਰਕੇ ਮੈਂ ਬਾਰ-ਬਾਰ ਹਿਦਾਇਤਾਂ ਦੇ ਰਹੀ ਹਾਂ ਕਿ ਜ਼ਰੂਰ ਹੀ ਇਸ ਟੌਪਿਕ ਨੂੰ ਕਰਕੇ ਜਾਇਓ। ਸਿਲੇਬਸ ਤੁਸੀਂ ਜਿਹੜਾ ਹੈ ਚੈੱਕ ਜ਼ਰੂਰ ਕਰ ਲਿਓ ਪਹਿਲਾਂ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਮੋਟਾਪੇ ਦਾ ਅਰਥ ਕੀ ਹੈ? ਸਭ ਤੋਂ ਪਹਿਲਾਂ ਇਹ ਤੋਂ ਸਟਾਰਟ ਕਰਾਂਗੇ। ਦੇਖੋ, ਮੋਟਾਪੇ ਦਾ ਕੀ ਅਰਥ ਹੈ? ਸਰੀਰ ਦਾ ਭਾਰ ਵੱਧ ਜਾਣਾ, ਚਰਬੀ ਵੱਧ ਜਾਣੀ। ਮੋਟੇ ਲੋਕਾਂ ਦੇ ਵਿੱਚ ਚਰਬੀ ਦੇ ਜਿਹੜੇ ਕੋਸ਼ਾਣੂਆਂ ਦੇ ਆਕਾਰ ਹੁੰਦੇ ਨੇ ਅਤੇ ਜਿਹੜੀ ਸੰਖਿਆ ਹੁੰਦੀ ਹੈ ਕੋਸ਼ਾਣੂਆਂ ਦੀ, ਉਹ ਵੱਧ ਜਾਂਦੀ ਹੈ। ਤੇ ਕਿਸੇ ਵਿਅਕਤੀ ਨੂੰ ਉਦੋਂ ਮੋਟਾ ਕਿਹਾ ਜਾਂਦਾ ਹੈ ਜਦੋਂ ਉਸਦਾ ਭਾਰ ਸਰੀਰ ਦੇ ਆਦਰਸ਼ ਭਾਰ ਤੋਂ ਵੀਹ ਪਰਸੈਂਟ ਜਾਂ ਇਸ ਤੋਂ ਜ਼ਿਆਦਾ ਵੱਧ ਜੇ। ਆਦਰਸ਼ ਭਾਰ ਦਾ ਮਤਲਬ ਹੈ ਵਿਅਕਤੀ ਦੀ ਉਚਾਈ ਅਤੇ ਲਿੰਗ ਦੀ ਤੁਲਨਾ ਕਰਕੇ ਵੀ ਆਦਮੀ ਦਾ ਭਾਰ ਇਹ ਹੋਣਾ ਚਾਹੀਦਾ ਇਸ ਏਜ 'ਚ ਤੇ ਇਸ ਹਾਈਟ ਵਾਲੇ ਬੰਦੇ ਦਾ, ਠੀਕ ਹੈ। ਤੇ ਲਿੰਗ ਦੀ ਵੀ ਤੁਲਨਾ ਕੀਤੀ ਜਾਂਦੀ ਹੈ, ਲੜਕੀਆਂ ਦਾ ਇੰਨਾ ਹੋਣਾ ਚਾਹੀਦਾ, ਲੜਕਿਆਂ ਦਾ ਇੰਨਾ ਹੋਣਾ ਚਾਹੀਦਾ। ਤਾਂ ਡਬਲਿਊ ਐਚ ਓ ਕਹਿ ਰਿਹਾ, ਕਹਿੰਦੇ ਵਾਧੂ ਭਾਰ ਜਾਂ ਮੋਟਾਪਾ, ਮੋਟਾਪੇ ਤੋਂ ਕੀ ਅਰਥ ਹੈ, ਵਾਧੂ ਭਾਰ ਤੋਂ ਕੀ ਅਰਥ ਹੈ? ਜਦੋਂ ਚਰਬੀ ਦੇ ਅਨਿਯਮਿਤ ਜਾਂ ਫਿਰ ਵਾਧੂ ਜਮ੍ਹਾਂ ਹੋ ਜਾਣ ਦੇ ਉੱਤੇ ਸਿਹਤ ਨੂੰ ਨੁਕਸਾਨ ਹੁੰਦਾ, ਠੀਕ ਹੈ। ਤਾਂ ਮੋਟਾਪੇ ਦਾ ਅੰਦਾਜ਼ਨ ਮਾਪ ਸਰੀਰਕ ਪੁੰਜ ਸੂਚਕ, ਠੀਕ ਹੈ, ਮਾਸ ਇੰਡੈਕਸ ਬੀ ਐਮ I ਨੂੰ ਕਹਿੰਦੇ ਨੇ, body mass index B M I. ਤਾਂ ਕਿਸੇ ਵਿਅਕਤੀ ਦੇ ਭਾਰ, ਜੋ ਕਿ ਕਿਲੋਗ੍ਰਾਮ ਦੇ ਵਿੱਚ ਹੁੰਦਾ, ਉਸ ਨੂੰ ਉਸਦੇ ਕੱਦ, ਜੋ ਮੀਟਰਾਂ 'ਚ ਹੁੰਦਾ, ਉਹਦੇ ਵਰਗ ਨਾਲ ਵੰਡਿਆ ਜਾਂਦਾ। ਜਿਸ ਵਿਅਕਤੀ ਦਾ ਬੀ ਐਮ I ਤੀਹ ਜਾਂ ਇਸ ਤੋਂ ਵੱਧ ਹੁੰਦਾ, ਇਸ ਕਰਕੇ ਉਸਨੂੰ ਆਮ ਤੌਰ 'ਤੇ ਮੋਟਾ ਸਮਝਿਆ ਜਾਂਦਾ। ਪੱਚੀ ਪੱਚੀ ਜਾਂ ਇਸ ਤੋਂ ਵਧੇਰੇ ਬੀ ਐਮ I ਵਾਲੇ ਵਿਅਕਤੀ ਨੂੰ ਵਾਧੂ ਭਾਰ ਵਾਲਾ ਸਮਝਿਆ ਜਾਂਦਾ, ਠੀਕ ਹੈ। ਇਹ ਤੋਂ ਘੱਟ ਵਾਲੇ ਜਿਹੜੇ ਨੇ, ਉਹ ਠੀਕ ਭਾਰ ਵਾਲੇ ਹੁੰਦੇ ਨੇ। ਤੇ ਵਾਧੂ ਭਾਰ ਵਾਲਾ ਕਿਹੜਾ? ਜਿਹੜਾ ਪੱਚੀ ਜਾਂ ਇਹ ਤੋਂ ਜ਼ਿਆਦਾ ਬੀ ਐਮ I ਤੇ ਤੀਹ ਤੋਂ ਜ਼ਿਆਦਾ ਹੋ ਜਾਵੇ ਤਾਂ ਉਸਨੂੰ ਮੋਟਾ ਸਮਝਿਆ ਜਾਂਦਾ। ਵਾਧੂ ਭਾਰ ਅਤੇ ਮੋਟਾਪੇ ਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਚਿਰਕਾਲੀ, ਲੌਂਗ ਲਾਸਟਿੰਗ ਜਿਹੜੇ ਰੋਗ ਹੁੰਦੇ ਨੇ, ਉਹ ਜਿਹੜਾ ਹੈ ਉਹਦਾ ਖਤਰਾ ਵਧਿਆ ਜਾਂਦਾ ਵੀ ਜੇ ਕੋਈ ਮੋਟਾ ਬੰਦਾ, ਉਸਨੂੰ ਬਿਮਾਰੀਆਂ ਜਲਦੀ ਲੱਗਦੀਆਂ ਨੇ। ਤੇ ਕਿਹੜੇ ਕਿਹੜੇ ਰੋਗ ਹੋ ਸਕਦੇ ਨੇ? ਡਾਇਬਟੀਜ਼ ਹੋ ਸਕਦਾ, ਠੀਕ ਹੈ, ਸ਼ੂਗਰ, ਹਿਰਦਾ ਵਾਹਕੀ ਰੋਗ, ਹਾਰਟ ਦਾ ਕੋਈ ਵੀ ਦਿੱਕਤ ਆ ਜਾਂਦੀ ਹੈ, ਹਾਰਟ ਅਟੈਕ ਵਗੈਰਾ ਦੀ, ਕੈਂਸਰ ਹੋ ਸਕਦਾ। ਤੇ ਕਿਸੇ ਵੇਲੇ ਸਿਰਫ ਉੱਚੀ ਆਮਦਨ ਵਾਲੇ ਮੁਲਕਾਂ ਦੀ ਹੀ ਜਿਹੜੀ ਸੀ ਵਾਧੂ ਭਾਰ ਦੀ ਸਮੱਸਿਆ ਹੁੰਦੀ ਸੀ, ਠੀਕ ਹੈ। ਐਂ ਕਿਹਾ ਜਾਂਦਾ ਸੀ ਜਿਹੜੀਆਂ ਬਹੁਤ ਹੀ ਜ਼ਿਆਦਾ ਅਮੀਰ ਦੇਸ਼ ਨੇ, ਉਹਨਾਂ ਦੇ ਵਿੱਚ ਲੋਕ ਜ਼ਿਆਦਾ ਖਾਂਦੇ ਨੇ, ਹੈ ਨਾ, ਕਿਉਂਕਿ ਪੈਸਾ ਬਹੁਤ ਹੈ, ਇਸ ਕਰਕੇ ਉੱਥੇ ਵਾਧੂ ਭਾਰ ਦੀ ਸਮੱਸਿਆ ਆ ਜਾਂਦੀ ਹੈ। ਪਰ ਹੁਣ ਤਾਂ ਦਰਮਿਆਨੀ ਜਿਹੜੀ ਆਮਦਨ ਦੇ ਮੁਲਕ ਨੇ, ਜਿਵੇਂ ਭਾਰਤ ਵੀ ਹੈ, ਇਹਦੇ ਵਿੱਚ ਵੀ ਮੋਟਾਪਾ ਜਿਹੜਾ ਹੈ ਬਹੁਤ ਜ਼ਿਆਦਾ ਪਾਇਆ ਜਾਂਦਾ। ਤਕਰੀਬਨ ਸਾਰੀ ਕੰਟਰੀਜ਼ ਦੇ ਵਿੱਚ ਮੋਟਾਪੇ ਦੀ ਸਮੱਸਿਆ ਪਾਈ ਜਾਂਦੀ ਹੈ ਅਤੇ ਬਹੁਤ ਹੀ ਜ਼ਿਆਦਾ ਤੇਜ਼ੀ ਦੇ ਨਾਲ ਵੱਧ ਰਹੀ ਹੈ, ਖਾਸ ਕਰਕੇ ਸ਼ਹਿਰਾਂ ਦੇ ਵਿੱਚ, because junk food ਬੱਚੇ ਖਾ ਲੈਂਦੇ ਨੇ, ਠੀਕ ਹੈ, ਹੈਲਦੀ ਫੂਡ ਨਹੀਂ ਖਾਂਦੇ, ਤਾਂ ਮੋਟਾਪਾ ਸ਼ਹਿਰਾਂ 'ਚ ਥੋੜ੍ਹਾ ਜਿਹਾ ਜ਼ਿਆਦਾ ਹੋ ਰਿਹਾ। ਵਿਕਸਿਤ ਦੇਸ਼ਾਂ ਵਿੱਚ ਮੋਟਾਪੇ ਦੇ ਵਧਣ ਦੀ ਦਰ ਚੇਤਾਵਨੀ ਭਰੀ ਹੈ, ਖਾਸ ਕਰਕੇ ਯੂ ਐਸ ਏ ਅਤੇ ਯੂਰਪ ਦੇ ਵਿੱਚ। ਇਸੇ ਕਰਕੇ ਅਮਰੀਕਾ ਵਿੱਚ ਮੋਟਾਪੇ ਨੂੰ ਇੱਕ ਮਹਾਂਮਾਰੀ ਸਮਝਿਆ ਜਾਂਦਾ। ਅਮੈਰੀਕਾ ਦੇ ਵਿੱਚ ਜੇ ਕੋਈ ਮਨੁੱਖ ਮੋਟਾ ਤਾਂ ਉਹਨੂੰ ਕਿਹਾ ਜਾਂਦਾ ਵੀ ਇਹ ਜਿਹੜੀ ਹੈਗੀ ਇੱਕ ਮਹਾਮਾਰੀ ਹੈ, ਠੀਕ ਹੈ। ਤੇ ਬਹੁਤ ਸਾਰੇ ਸਟੱਡੀਜ਼ ਵੀ ਦੱਸ ਚੁੱਕੀਆਂ ਨੇ ਕਿ ਅਮਰੀਕਾ ਦਾ ਕੁੱਲ ਆਬਾਦੀ ਦਾ ਤੇਤੀ ਪਰਸੈਂਟ ਜਿਹੜੇ ਲੋਕ ਨੇ, ਉਹ ਮੋਟਾਪੇ ਦੇ ਸ਼ਿਕਾਰ ਨੇ। ਮਤਲਬ ਉੱਥੇ ਬਹੁਤ ਹੀ ਜ਼ਿਆਦਾ ਮੋਟਾਪਾ ਪਾਇਆ ਜਾਂਦਾ ਅਮਰੀਕਾ ਦੇ ਵਿੱਚ। ਮੋਟਾਪੇ ਦੀ ਪਰਿਭਾਸ਼ਾ ਜੇ ਆਪਾਂ ਡੈਫੀਨੇਸ਼ਨ ਦੀ ਗੱਲ ਕਰੀਏ ਤਾਂ ਸਰੀਰ ਦੀ ਚਰਬੀ ਦੇ ਭੰਡਾਰ ਦਾ ਵੱਧ ਜਾਣਾ ਜਿਹੜਾ ਹੈ ਮੋਟਾਪਾ ਹੈ, ਠੀਕ ਹੈ। ਜਦੋਂ ਕਿਸੇ ਵਿਅਕਤੀ ਦਾ ਭਾਰ ਵਾਂਛਿਤ ਭਾਰ ਤੋਂ ਵੀਹ ਪਰਸੈਂਟ, ਤੀਹ ਪਰਸੈਂਟ ਵੱਧ ਜਾਂਦਾ ਤਾਂ ਉਹਨੂੰ ਮੋਟਾ ਕਿਹਾ ਜਾਂਦਾ ਹੈ। ਤੇ ਆਮ ਕਰਕੇ ਮੋਟਾਪੇ ਅਤੇ ਵਾਧੂ ਭਾਰ ਨੂੰ ਦੋਨਾਂ ਨੂੰ ਸਿਨੋਨਿਮਸ, ਸਮਾਨਾਰਥਿਕ ਸ਼ਬਦ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਹੈ। ਮੋਟਾਪਾ ਆਮ ਕਰਕੇ ਦੋ ਤਰ੍ਹਾਂ ਦਾ ਹੁੰਦਾ, ਇੱਕ ਤਾਂ ਹੁੰਦਾ ਹੈ ਹਾਈਪ ਹਾਈਪਰ ਪਲਾਸਟਿਕ ਓਬੈਸਿਟੀ, ਠੀਕ ਹੈ, ਮਤਲਬ ਕਿ ਅਤਰਨ ਅਤਰ ਅਤਰਚਨਾਕਰੀ ਮੋਟਾਪਾ, ਠੀਕ ਹੈ, ਜਿਸ ਦੇ ਵਿੱਚ ਵਿਅਕਤੀ ਦੇ ਸਰੀਰ ਦੇ ਵਿੱਚ ਚਰਬੀ ਦੇ ਜਿਹੜੇ ਕੋਸ਼ਾਣੂ ਹੈ, ਫੈਟ ਸੈੱਲ ਜਿਹੜੇ ਨੇ, ਉਹ ਨਿਯਮਤ ਤੋਂ ਜ਼ਿਆਦਾ ਹੋ ਜਾਂਦੇ ਨੇ, ਤਾਂ ਉਸ ਨੂੰ ਜਿਹੜਾ ਹਾਈਪਰ ਪਲਾਸਟਿਕ ਜਿਹੜਾ ਹੈਗਾ ਓਬੈਸਿਟੀ ਕਿਹਾ ਜਾਂਦਾ ਹੈ। ਹਾਈਪਰਟ੍ਰੋਫਿਕ ਜਿਹੜੀ ਹੈਗੀ ਹੈ ਓਬੈਸਿਟੀ ਕਿਹੜੀ ਹੁੰਦੀ ਹੈ? ਜਦੋਂ ਵਿਅਕਤੀ ਦੇ ਸਰੀਰ ਵਿੱਚ ਆਮ ਆਕਾਰ ਨਾਲੋਂ ਵੱਡੇ ਆਕਾਰ ਦੇ ਚਰਬੀ ਦੇ ਕੋਸ਼ਾਣੂ, ਫੈਟ ਸੈੱਲ ਵੱਧ ਜਾਂਦੇ ਨੇ, ਜਿਹੜਾ ਉਹ ਹੈ ਉਸਨੂੰ ਅਤਿ ਵਿਰਧੀ ਵਾਲਾ ਮੋਟਾਪਾ ਕਿਹਾ ਜਾਂਦਾ, ਠੀਕ ਹੈ। ਉੱਪਰ ਵਾਲਾ ਜਿਹੜਾ ਹੈ ਥੋੜ੍ਹਾ ਜਿਹਾ ਘੱਟ ਹੁੰਦਾ, ਠੀਕ ਹੈ, ਨੀਚੇ ਵਾਲਾ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ। ਸਰੀਰ ਦੀ ਚਰਬੀ ਦੀ ਉੱਚੀ ਪ੍ਰਤੀਸ਼ਤ ਨੂੰ ਮੋਟਾਪਾ ਕਹਿੰਦੇ। ਜਦੋਂ ਚਰਬੀ ਦੀ ਮਾਤਰਾ ਵੱਧ ਜਾਏ ਸਰੀਰ ਦੇ ਵਿੱਚ ਤਾਂ ਉਸਨੂੰ ਮੋਟਾਪਾ ਕਹਿੰਦੇ ਆ। ਅਤੇ ਕਦੇ ਆਮ ਆਮ ਕਰਕੇ ਜਿਹੜਾ ਹੈ ਜਦੋਂ ਵੀ ਕਦੇ ਮਰਦਾਂ ਦੇ ਵਿੱਚ ਆਮ ਨਾਲੋਂ ਪੱਚੀ ਪਰਸੈਂਟ ਤੋਂ ਵੱਧ ਚਰਬੀ ਦੀ ਪ੍ਰਤੀਸ਼ਤ ਹੁੰਦੀ ਹੈ, ਔਰਤਾਂ ਵਿੱਚ ਬੱਤੀ ਪਰਸੈਂਟ ਤੋਂ ਵਧੇਰੇ ਹੁੰਦੀ ਹੈ, because ਜਿਹੜਾ ਹੈ ਉਹਨਾਂ ਨੇ ਵਿਆਹ ਤੋਂ ਬਾਅਦ 'ਚ ਜਿਹੜਾ ਹੈ ਬੇਬੀਜ਼ ਵਗੈਰਾ ਹੁੰਦੇ, ਤਾਂ ਕਰਕੇ ਮੋਟਾਪਾ ਉਹਨਾਂ ਦੇ ਵਿੱਚ ਵੇਖਣ ਨੂੰ ਮਿਲ ਜਾਂਦਾ ਹੈ। ਅਤੇ ਮੋਟਾਪੇ ਦਾ ਸਿਹਤ ਨਾਲ ਸੰਬੰਧਿਤ ਜੋਖਮ, ਤਾਂ ਹੈਲਥ ਰਿਲੇਟਡ ਰਿਸਕ ਕਿਹੜੇ ਹੁੰਦੇ ਨੇ ਓਬੈਸਿਟੀ ਨੂੰ ਲੈ ਕੇ? ਤਾਂ ਮੋਟੇ ਲੋਕਾਂ ਨੂੰ ਬਹੁਤ ਸਾਰੇ ਰੋਗ ਲੱਗ ਜਾਂਦੇ ਨੇ। ਕਿਹੜੇ ਕਿਹੜੇ? ਇੱਕ ਤਾਂ ਹਾਰਟ ਡਿਸੀਜ਼, ਦਿਲ ਦਾ ਰੋਗ ਲੱਗ ਜਾਂਦਾ ਹੈ ਨਾ, ਕਿਉਂਕਿ ਦਿਲ ਦੀਆਂ ਨਾੜੀਆਂ ਦੇ ਰੋਗ ਹੋ ਜਾਣ ਦਾ ਸਦਾ ਹੀ ਇਹਨਾਂ ਮੋਟੇ ਲੋਕਾਂ ਨੂੰ ਖਤਰਾ ਹੁੰਦਾ, ਕਿਉਂਕਿ ਲਹੂ ਦੀ ਪੂਰਤੀ ਨਾ ਹੋਣ ਕਰਕੇ ਦਿਲ ਦੇ ਪੱਠਿਆਂ ਤੱਕ ਖੂਨ ਨਹੀਂ ਪਹੁੰਚਦਾ। ਇਸ ਕਰਕੇ ਹਾਰਟ ਅਟੈਕ ਜਿਹੜਾ ਹੈ ਉਸ ਨੂੰ ਆ ਸਕਦਾ, ਕਿਉਂਕਿ ਜਿਹੜਾ ਚਰਬੀ ਦੀ ਮਾਤਰਾ ਜ਼ਿਆਦਾ, ਖੂਨ ਜਿਹੜਾ ਘੱਟ ਜਾਂਦਾ, ਤਾਂ ਕਰਕੇ ਦਿਲ ਜਿਹੜਾ ਹੈ ਪੂਰਾ ਸਰਕੂਲੇਟ ਜਿਹੜਾ ਹੈ ਬਲੱਡ ਨੂੰ ਨਹੀਂ ਕਰ ਪਾਉਂਦਾ, ਤਾਂ ਕਰਕੇ ਹਾਰਟ ਡਿਸੀਜ਼ ਹੋ ਜਾਂਦਾ ਹੈ। ਬਹੁਤ ਜ਼ਿਆਦਾ ਚਰਬੀ ਖਾਣ ਦੇ ਕਰਕੇ ਖੂਨ 'ਚ ਕੋਲੈਸਟਰੋਲ ਵੱਧ ਜਾਂਦਾ ਹੈ, ਜਿਹਦੇ ਕਰਕੇ ਵੀ ਹਾਰਟ 'ਚ ਕਲੋਟ ਜਿਹੜੇ ਨੇ ਬਣ ਜਾਂਦੇ, ਪੂਰੀ ਬਾਡੀ 'ਚ ਬਣ ਜਾਂਦੇ ਨੇ, ਅਤੇ ਇਸ ਕਰਕੇ ਦਿਲ ਦੇ ਰੋਗ ਦਾ ਖਤਰਾ ਵੱਧ ਸਕਦਾ, ਕਿਉਂਕਿ ਮੋਟੇ ਲੋਕਾਂ ਦੇ ਵਿੱਚ ਜਿਹੜਾ ਹੈ ਕੋਲੈਸਟਰੋਲ ਵੱਧ ਜਾਂਦਾ, ਚਰਬੀ ਜਿਹੜੀ ਹੈ ਜ਼ਿਆਦਾ ਹੋ ਜਾਂਦੀ ਆ। ਸ਼ੱਕਰ ਰੋਗ ਜਾਣੀ ਜਾਣੀ ਕਿ ਡਾਇਬਟੀਜ਼, ਠੀਕ ਹੈ, ਸ਼ੂਗਰ ਹੋ ਜਾਂਦੀ ਹੈ। ਅਤੇ ਮੋਟੇ ਲੋਕਾਂ ਨੂੰ ਸ਼ੱਕਰ ਰੋਗ ਜਿਹੜਾ ਹੈ ਬਹੁਤ ਹੀ ਜ਼ਿਆਦਾ ਹੋ ਜਾਂਦਾ ਅਤੇ ਮੁਸ਼ਕਿਲ ਬਹੁਤ ਜ਼ਿਆਦਾ ਹੁੰਦੀ ਹੈ, ਲਾ ਇਲਾਜ ਬਿਮਾਰੀ ਹੈ ਇਹ। ਅਤੇ ਹਾਈ ਬੀ ਪੀ ਹੋ ਜਾਂਦਾ। ਜਿਨ੍ਹਾਂ ਦੇ ਚਰਬੀ ਜਮ੍ਹਾਂ ਹੁੰਦੀ ਹੈ ਸਰੀਰ ਦੇ ਵਿੱਚ ਮੋਟੇ ਲੋਕਾਂ ਦੇ, ਉਹਨਾਂ ਦਾ ਬੀ ਪੀ ਹਮੇਸ਼ਾ ਹਾਈ ਰਹਿੰਦਾ ਅਤੇ ਨਾੜੀਆਂ ਦੀਆਂ ਨਾੜੀਆਂ ਦੇ ਵਿੱਚ, ਲਹੂ ਦੀਆਂ ਨਾੜੀਆਂ ਦੇ ਵਿੱਚ ਜਿਹੜਾ ਹੈ ਖੂਨ ਅਤੇ ਚਰਬੀ ਜਿਹੜੀ ਹੈ ਜਮ੍ਹਾਂ ਹੋਣ ਲੱਗ ਜਾਂਦੀ ਹੈ, ਜਿਸ ਕਰਕੇ ਬੀ ਪੀ ਜਿਹੜਾ ਹੈ ਵੱਧ ਜਾਂਦਾ। ਗਠੀਆ ਹੋ ਜਾਂਦਾ ਹੈਗਾ ਭਾਰ ਵਧਣ ਕਰਕੇ ਮੋਟੇ ਲੋਕਾਂ ਨੂੰ ਜਿਹੜਾ ਹੈ ਜੋੜਾਂ ਦੇ ਉੱਤੇ, ਕਿਉਂਕਿ ਭਾਰ ਵੱਧ ਜਾਂਦਾ, ਇਸ ਕਰਕੇ ਉਹਨਾਂ ਨੂੰ ਗਠੀਆ ਹੋ ਜਾਂਦਾ, ਕਿਉਂਕਿ ਫਿਰ ਉਹਨਾਂ ਦੇ ਜਿਹੜੇ ਹੁੰਦੇ ਨੇ ਜਿਹੜੀਆਂ ਜੋੜ ਹੁੰਦੇ ਨੇ, ਉਹ ਦੁਖਣੇ ਸ਼ੁਰੂ ਹੋ ਜਾਂਦੇ ਨੇ। ਹਰਨੀਆਂ, ਢਿੱਡ ਦੇ ਆਲੇ ਦੁਆਲੇ ਚਰਬੀ ਜਮ੍ਹਾਂ ਹੋਣ ਕਰਕੇ ਢਿੱਡ ਦੀਆਂ ਪਰਤਾਂ ਕਮਜ਼ੋਰ ਹੋ ਜਾਂਦੀਆਂ, ਢਿੱਡ 'ਤੇ ਦਬਾਅ, ਪ੍ਰੈਸ਼ਰ ਜਿਹੜਾ ਹੈ ਵੱਧ ਜਾਂਦਾ। ਇਸ ਕਰਕੇ ਜਿਹੜਾ ਹੈ ਇਹਦੀਆਂ ਜਿਹੜੀਆਂ ਆਂਦਰਾਂ ਨੇ ਪੇਟ ਦੀਆਂ, ਇਹ ਫੁੱਲ ਜਾਂਦੀਆਂ ਨੇ, ਜਿਸ ਕਰਕੇ ਹਰਨੀਆਂ ਵੀ ਹੋ ਜਾਂਦੀਆਂ ਨੇ। ਤਣਾਅ ਜਿਹੜਾ ਹੈ, ਮੋਟੇ ਮੋਟੇ ਲੋਕਾਂ ਨੂੰ ਤਣਾਅ, ਚਿੰਤਾ, ਡਿਪਰੈਸ਼ਨ ਵਗੈਰਾ, ਅਸੁਰੱਖਿਆ, ਇਨਸਿਕਿਉਰਿਟੀ, ਫੋਬੀਆ, ਇਕੱਲਾਪਨ, ਨਕਾਰੇ ਜਾਣ ਦੀ ਵੀ ਮੈਨੂੰ ਲੋਕ ਕੀ ਕਹਿਣਗੇ, ਮੈਂ ਮੋਟਾ ਹੋ ਗਿਆ, ਹੈ ਨਾ। ਤਾਂ ਐਵੇਂ ਦਾ ਸਟ੍ਰੈਸ ਜਿਹੜਾ ਇਹਨਾਂ ਲੋਕਾਂ 'ਚ ਬਹੁਤ ਹੀ ਜ਼ਿਆਦਾ ਜਿਹੜਾ ਹੈ ਪੈਦਾ ਹੋ ਜਾਂਦਾ ਹੈ। ਇਹ ਲੋਕ ਜਿਹੜਾ ਹੈ ਆਪਣਾ ਆਤਮ ਵਿਸ਼ਵਾਸ, ਜਿਹੜਾ ਸੈਲਫ ਕੌਨਫੀਡੈਂਸ ਹੁੰਦਾ, ਉਹ ਗੁਆ ਦਿੰਦੇ ਨੇ, ਸੈਲਫ ਰਿਸਪੈਕਟ ਜਿਹੜੀ ਹੈ ਉਹ ਗੁਆ ਦਿੰਦੇ ਨੇ, ਅਲੱਗ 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 ਜਿਹੜਾ ਹੈ ਰਹਿਣਾ ਸ਼ੁਰੂ ਕਰ ਦਿੰਦੇ ਨੇ ਸਮਾਜ ਤੋਂ ਅਤੇ ਖੇਡਣ ਨਹੀਂ ਜਾਂਦੇ, ਹੈ ਨਾ, ਬੈਠੇ ਰਹਿੰਦੇ ਨੇ। ਸਕੂਲ ਤੋਂ ਆ ਕੇ ਬੱਚੇ ਜਿਹੜੇ ਨੇ ਪੜ੍ਹੀ ਜਾਂਦੇ ਨੇ, ਉਹ ਹੋਰ ਮੋਟੇ ਹੋ ਜਾਂਦੇ ਨੇ ਅਤੇ ਹੀਣ ਭਾਵਨਾ ਦੇ ਸ਼ਿਕਾਰ ਜਿਹੜਾ ਹੈ ਹੋ ਜਾਂਦੇ ਨੇ, ਤਣਾਅ ਦਾ ਵੀ ਸ਼ਿਕਾਰ ਜਿਹੜਾ ਹੋ ਜਾਂਦੇ ਨੇ। ਸਲੀਪ ਡਿਸਆਰਡਰਸ, ਤਾਂ ਇਹ ਵੀ ਦੇਖਿਆ ਗਿਆ ਕਿ ਜਿਹੜੇ ਮੋਟੇ ਲੋਕ ਹੁੰਦੇ ਨੇ, ਉਹਨਾਂ ਦੀ ਨੀਂਦ ਜਿਹੜੀ ਹੈ ਬਹੁਤ ਵਿਗੜੀ ਹੋਈ ਹੁੰਦੀ ਹੈ, ਜਿਵੇਂ ਕਿ ਘਰਾੜੇ ਮਾਰਨਾ, ਸੁੱਤੇ ਹੋਏ ਸਾਹ ਰੁਕ ਜਾਣਾ ਅਤੇ ਗਰਦਨ ਦੇ ਨੇੜੇ ਮੋਟਾਪੇ ਦੇ ਕਰਕੇ ਹਵਾ ਦੇ ਮਾਰਗ ਵੀ ਬੰਦ ਹੋ ਜਾਂਦੇ ਨੇ, ਕਿਉਂਕਿ ਗਰਦਨ ਮੋਟੀ ਹੋ ਜਾਂਦੀ ਹੈ, ਮਾਸ ਜਿਹੜਾ ਹੈ ਬਹੁਤ ਜ਼ਿਆਦਾ ਆ ਜਾਂਦਾ, ਇਸ ਕਰਕੇ ਨੀਂਦ ਵੀ ਜਿਹੜੀ ਹੈ ਉਹਨਾਂ ਨੂੰ ਨਹੀਂ ਆਉਂਦੀ, ਬਹੁਤ ਘੱਟ ਆਉਂਦੀ ਹੈ, ਵਿੱਚ ਵਿੱਚ ਰੁਕ ਕੇ ਨੀਂਦ ਆਉਂਦੀ ਹੈ। ਜੁਆਇੰਟ ਪੇਨ ਉਹਨਾਂ ਦੇ ਜਿਹੜੇ ਹੈ ਉਹ ਰਹਿਣ ਲੱਗ ਜਾਂਦੇ, ਜਿਵੇਂ ਕਿ ਆਪਾਂ ਪਿੱਛੇ ਪੜ੍ਹ ਕੇ ਹਟੇ ਹਾਂ, ਕਿਉਂਕਿ ਗੋਡਿਆਂ ਵਾਲੇ ਜੋੜਾਂ ਵਿੱਚ ਕਰੜਾਈ ਆ ਜਾਂਦੀ ਹੈ ਮੋਟੇ ਲੋਕਾਂ ਦੇ। ਤੁਰਨ ਦੇ ਵਿੱਚ ਜਿਹੜਾ ਹੈ ਉਹਨਾਂ ਦੇ ਪੀੜਾ ਹੁੰਦੀ ਹੈ, ਦਰਦ ਹੁੰਦੇ ਆ, ਆਉਣਾ ਜਾਣਾ ਉਹਨਾਂ ਦਾ ਕਿਉਂਕਿ ਸੀਮਤ ਹੋ ਜਾਂਦਾ, ਤੁਰ ਨਹੀਂ ਸਕਦੇ, ਹੈ ਨਾ ਮੋਟੇ ਲੋਕ ਜ਼ਿਆਦਾ ਦੇਰ ਤੱਕ, ਥੱਕ ਜਾਂਦੇ ਨੇ। ਇਸ ਕਰਕੇ ਜਿਹੜਾ ਹੈ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਜੁਆਇੰਟ ਪੇਨ ਨੂੰ ਲੈ ਕੇ ਹੋ ਜਾਂਦੀਆਂ ਨੇ। ਤਾਂ ਦੇਖੋ, ਓਬੈਸਿਟੀ ਐਂਡ physical ਐਕਟੀਵਿਟੀ, ਤਾਂ ਮੋਟਾਪਾ ਅਤੇ ਸਰੀਰਕ ਸਰਗਰਮੀ। ਹੁਣ ਮੋਟਾਪਾ ਉਦੋਂ ਹੁੰਦਾ ਜਦੋਂ ਲੰਮੇ ਸਮੇਂ ਤੋਂ ਊਰਜਾ ਖਰਚ ਨਹੀਂ ਹੁੰਦੀ, ਠੀਕ ਹੈ, ਕੈਲੋਰੀਜ਼ ਦਾ ਉਪਭੋਗ ਜਿਹੜਾ ਹੈ ਖਰਚ ਜ਼ਿਆਦਾ ਕੀਤਾ ਜਾਂਦਾ, ਨਿਯਮਿਤ ਸਰੀਰਕ ਤੌਰ 'ਤੇ ਕਸਰਤ ਨਾ ਕਰਨਾ, ਹੈ ਨਾ, ਇਸ ਕਰਕੇ ਜਿਹੜਾ ਹੈ ਮੋਟਾਪਾ ਹੋ ਜਾਂਦਾ। ਅਤੇ ਜਦੋਂ ਆਪਾਂ ਕਸਰਤ ਕਰਦੇ ਹਾਂ, ਠੀਕ ਹੈ, ਇੱਕ ਊਰਜਾ ਜਿਹੜੀ ਹੈ, ਆਪਣੀ ਐਨਰਜੀ ਜਿਹੜੀ ਹੈਗੀ ਉਹ ਲੂਜ਼ ਕਰਦੇ ਹਾਂ, ਇਹਦੇ ਨਾਲ ਜਿਹੜਾ ਹੈ ਮੋਟਾਪਾ ਕੰਟਰੋਲ 'ਚ ਰਹਿੰਦਾ। ਜੇ ਕੋਈ ਵਿਅਕਤੀ ਕੈਲਰੀਜ਼ ਖਰਚਦਾ ਹੈ ਤਾਂ ਘੱਟ ਹੋਵੇ ਪਰ ਕੈਲਰੀਜ਼ ਦਾ ਉਪਭੋਗ ਜ਼ਿਆਦਾ ਕਰਦਾ, ਮਤਲਬ ਕੈਲਰੀਜ਼ ਆਪਾਂ ਬਰਨ ਨਹੀਂ ਕਰਦੇ, ਕੈਲਰੀਜ਼ ਇਨਟੇਕ ਜ਼ਿਆਦਾ ਕਰ ਲੈਂਦੇ ਹਾਂ, ਤਦ ਵੀ ਜਿਹੜਾ ਸਰੀਰ 'ਤੇ ਚਰਬੀ ਵੱਧ ਜਾਂਦੀ ਹੈ। ਜੇ ਕੋਈ ਵਿਅਕਤੀ ਹਫ਼ਤੇ ਵਿੱਚ ਆਪਣੀ ਲੋੜ ਤੋਂ ਪੈਂਤੀ ਸੌ ਕੈਲੋਰੀਜ਼ ਜ਼ਿਆਦਾ ਖਾ ਲਵੇ ਤਾਂ ਉਹਦਾ ਭਾਰ ਜਿਹੜਾ ਹੈ ਅੱਧਾ ਕਿਲੋ, ਪੰਜ ਸੌ ਗ੍ਰਾਮ ਵੱਧ ਜਾਏਗਾ। ਜਿਹੜੇ ਲੋਕ ਚਰਬੀ ਵਾਲੀ ਖੁਰਾਕ ਜ਼ਿਆਦਾ ਖਾਂਦੇ ਨੇ, ਕਾਰਬੋਹਾਈਡਰੇਟਸ ਵਾਲੀ ਘੱਟ ਖਾਂਦੇ ਨੇ, ਉਹ ਵੀ ਜ਼ਿਆਦਾ ਮੋਟੇ ਹੋ ਜਾਂਦੇ ਨੇ ਵਧੇਰੇ ਖਾਣ ਵਾਲਿਆਂ ਨਾਲੋਂ। ਅਤੇ ਆਮ ਕਰਕੇ ਜਿਹੜਾ ਹੈ ਇੱਕ ਬਾਲਗ ਵਿਅਕਤੀ, ਇੱਕ ਐਡਲਟ ਬੰਦਾ, ਉਹਨੂੰ ਇੱਕੀ ਸੌ ਤੋਂ ਲੈ ਕੇ ਅਠਾਈ ਸੌ ਕੈਲਰੀਜ਼ ਦੀ ਲੋੜ ਹੁੰਦੀ ਹੈ, ਜਿਹੜੀ ਸੱਠ ਸੱਤਰ ਸੱਠ ਤੋਂ ਲੈ ਕੇ ਪਝੱਤਰ ਗ੍ਰਾਮ ਪ੍ਰੋਟੀਨ, ਪੈਂਹਠ ਤੋਂ ਪਚਾਸੀ ਗ੍ਰਾਮ ਚਰਬੀਆਂ, ਤਿੰਨ ਸੌ ਦਸ ਤੋਂ ਤਿੰਨ ਸੌ ਪਚਾਸੀ ਗ੍ਰਾਮ ਕਾਰਬੋਹਾਈਡਰੇਟਸ 'ਚ ਮਿਲ ਜਾਂਦੀਆਂ। ਤਾਂ ਜਿਸ ਉੱਤਮ ਆਹਾਰ ਦੀ ਸਿਫਾਰਿਸ਼ ਕੀਤੀ ਜਾਂਦੀ, ਉਸ 'ਚ ਬਾਰਾਂ ਪਰਸੈਂਟ ਪ੍ਰੋਟੀਨ ਹੁੰਦੀ ਆ, ਅਠਵੰਜਾ ਪਰਸੈਂਟ ਕਾਰਬੋਹਾਈਡਰੇਟਸ ਹੁੰਦੇ ਆ, ਤੀਹ ਪਰਸੈਂਟ ਜਿਹੜੀ ਹੈ ਚਰਬੀ ਹੋਣੀ ਚਾਹੀਦੀ ਹੈ। ਤਾਂ ਮਤਲਬ ਜ਼ਿਆਦਾ ਵੀ ਆਪਾਂ ਨੂੰ ਕੈਲਰੀਜ਼ ਨਹੀਂ ਲੈਣੀਆਂ ਚਾਹੀਦੀਆਂ, ਜ਼ਿਆਦਾ ਪ੍ਰੋਟੀਨ ਨਹੀਂ ਲੈਣੀ ਚਾਹੀਦੀ, ਜ਼ਿਆਦਾ ਕਾਰਬੋਹਾਈਡਰੇਟਸ ਨਹੀਂ ਲੈਣੇ ਚਾਹੀਦੇ। ਤਾਂ ਮਤਲਬ ਕਿ ਜਿੰਨਾ ਕੁ ਆਪਣੀ ਬਾਡੀ ਦੇ ਅਕੋਰਡਿੰਗ ਜਿਹੜੀ ਹੈ ਮਾਤਰਾ ਆਹਾਰ ਜਿਹੜਾ ਬਣਾਇਆ ਗਿਆ, ਉਹਦੇ ਅਕੋਰਡਿੰਗ ਹੀ ਆਪਾਂ ਨੂੰ ਲੈਣੀ ਚਾਹੀਦੀ ਹੈ, ਠੀਕ ਹੈ।
ਹੁਣ ਮੋਟਾਪੇ ਦੇ ਕਾਰਨ, ਰੋਕਥਾਮ ਅਤੇ ਜਿਹੜਾ ਹੈ ਇਸਦੇ ਰੈਮੀਡੀਅਲ ਮੇਜ਼ਰਸ ਕਿਹੜੇ ਕਿਹੜੇ ਨੇ? ਤਾਂ ਮੋਟਾਪੇ ਦਾ ਕਾਰਨ ਕੀ ਹੈ? ਤਾਂ ਜਦੋਂ ਬਹੁਤ ਜ਼ਿਆਦਾ ਖਾਂਦੇ ਹਾਂ, ਜ਼ਿਆਦਾ ਆਪਾਂ ਕਸਰਤ ਨਹੀਂ ਕਰਦੇ ਹੈਗੇ, ਹਿਲ ਡੁਲ ਨਹੀਂ ਕਰਦੇ, ਹਰਕਤ ਨਹੀਂ ਕਰਦੇ, ਤਾਂ ਉਹਦੇ ਨਾਲ ਮੋਟਾਪਾ ਆ ਜਾਂਦਾ ਹੈ। ਤਾਂ ਮੋਟਾਪਾ ਆਮ ਕਰਕੇ ਵੈਸੇ ਤਾਂ ਇਹ ਲਿਖਿਆ ਹੋਇਆ ਹੈ, ਇਹੀ ਡੈਫੀਨੇਸ਼ਨ ਦੇ ਵਿੱਚ ਹੈ ਕਿ ਮੋਟਾਪਾ ਜ਼ਿਆਦਾਤਰ ਜ਼ਿਆਦਾ ਖਾਣ ਕਰਕੇ ਹੁੰਦਾ ਅਤੇ ਸਰਗਰਮ ਕੰਮ ਘੱਟ ਕਰਨ ਦੇ ਕਰਕੇ ਹੁੰਦਾ। ਮਤਲਬ ਕਿ ਜ਼ਿਆਦਾ ਕਸਰਤ ਵਗੈਰਾ ਨਾ ਕਰਨਾ, ਹਿਲ ਡੁਲ ਨਾ ਕਰਨੀ, ਸਿਟਿੰਗ ਜ਼ਿਆਦਾ ਹੋਣੀ, ਬੈਠੇ ਰਹਿਣਾ ਇੱਕ ਜਗ੍ਹਾ 'ਤੇ, ਕੰਮ ਨਾ ਕਰਨਾ, ਤਾਂ ਉਹਦੇ ਕਰਕੇ ਜਿਹੜਾ ਮੋਟਾਪਾ ਜ਼ਿਆਦਾ ਹੋ ਜਾਂਦਾ ਹੈ। ਆਮ ਕਰਕੇ ਊਰਜਾ ਦੀ ਭਾਰੀ ਮਾਤਰਾ, ਖਾਸ ਕਰਕੇ ਚਰਬੀ, ਖੰਡ, ਮਤਲਬ ਕਹਿਣ ਦਾ ਮਤਲਬ ਤੁਸੀਂ ਚਰਬੀ ਜ਼ਿਆਦਾ ਖਾ ਰਹੇ ਹੋ, ਹੈ ਨਾ, ਸ਼ੂਗਰ ਜ਼ਿਆਦਾ ਖਾ ਰਹੇ ਹੋ, ਇਹਦੇ ਕਰਕੇ ਵੀ ਮੋਟਾਪਾ ਆ ਜਾਂਦਾ ਹੈ। ਪਰੰਤੂ ਨਿਯਮਿਤ ਤੌਰ 'ਤੇ ਕਸਰਤ ਕਰਕੇ ਖਾਧੀਆਂ ਗਈਆਂ ਕੈਲਰੀਜ਼ ਦੇ ਕਰਕੇ ਮੋਟਾਪਾ ਹੋਣ ਦੇ ਮੌਕੇ ਘੱਟ ਜਾਂਦੇ ਆ। ਜੇ ਆਪਾਂ ਕਸਰਤ ਕਸਰਤ ਕਰ ਰਹੇ ਹਾਂ ਅਤੇ ਕੈਲਰੀਜ਼ ਇਨਟੇਕ ਕਰ ਰਹੇ ਹਾਂ, ਹੈ ਨਾ, ਹਰੇਕ ਚੀਜ਼ ਇਨਟੇਕ ਕਰ ਰਹੇ ਹਾਂ, ਲੇਕਿਨ ਕਸਰਤ ਦੇ ਨਾਲ ਉਹਨੂੰ ਬਰਨ ਵੀ ਕਰ ਰਹੇ ਹਾਂ, ਤਾਂ ਉਦੋਂ ਉਹਦੇ ਨਾਲ ਮੋਟਾਪਾ ਘੱਟ ਜਾਂਦਾ। ਖੁਰਾਕ ਦੀ ਊਰਜਾ ਦੀ ਜਿਹੜੀ ਕਦਰ ਹੈਗੀ ਆ, ਉਹ ਕੈਲਰੀਜ਼ ਦੇ ਵਿੱਚ ਮਾਪੀ ਜਾਂਦੀ ਹੈ। ਆਮ ਮਰਦ ਜਿਸ ਦੀ ਜੀਵਨ ਸ਼ੈਲੀ ਸਰਗਰਮੀ ਵਾਲੀ ਹੈ, ਮਤਲਬ ਇੱਕ ਬੰਦਾ ਹੈਗਾ ਜੇ ਉਹ ਰੈਗੂਲਰ ਜਿਹੜਾ ਹੈ ਸਰਗਰਮ ਰਹਿੰਦਾ, ਐਕਟਿਵ ਰਹਿੰਦਾ ਹੈਗਾ, ਉਸਨੂੰ ਪੱਚੀ ਸੌ ਕੈਲਰੀਜ਼ ਦੀ ਇੱਕ ਦਿਨ 'ਚ ਲੋੜ ਪੈਂਦੀ ਹੈ। ਪਰ ਜੇ ਮਤਲਬ ਘੱਟ ਜਿਹੜਾ ਹੈ ਇਸਤਰੀ ਸਰਗਰਮ ਰਹਿੰਦੀ ਹੈ, ਔਸਤ ਰਹਿੰਦੀ ਹੈਗਾ, ਹੈ ਨਾ, ਤਾਂ ਉਹਨੂੰ ਦੋ ਸੌ ਕੁ ਕੈਲਰੀਜ਼ ਚਾਹੀਦੀਆਂ ਨੇ। ਜੇਕਰ ਕੋਈ ਵਿਅਕਤੀ ਜ਼ੋਰਦਾਰ ਸਰੀਰਕ ਸਰਗਰਮੀ ਕੰਮ ਕਰਦਾ ਤਾਂ ਉਹਦੀ ਲੋੜ ਜਿਹੜੀ ਹੈ ਵੱਧ ਜਾਂਦੀ ਹੈ। ਤਾਂ ਕਹਿਣ ਦਾ ਮਤਲਬ ਜਿੰਨਾ ਜੇ ਤੁਸੀਂ ਬਹੁਤ ਜ਼ਿਆਦਾ ਐਕਟਿਵ ਹੋ ਤਾਂ ਤੁਹਾਨੂੰ ਓਨੀਆਂ ਕੈਲਰੀਜ਼ ਦੀ ਲੋੜ ਪੈਂਦੀ ਹੈ। ਅਗਰ ਤੁਸੀਂ ਐਕਟਿਵ ਬਹੁਤ ਜ਼ਿਆਦਾ ਘੱਟ ਹੋ, ਹੈ ਨਾ, ਤਾਂ ਉਹਨੂੰ ਤੁਹਾਨੂੰ ਕੈਲਰੀਜ਼ ਜਿਹੜਾ ਹੈ ਖਾਣਾ ਜਿਹੜਾ ਘੱਟ ਖਾਣਾ ਚਾਹੀਦਾ। ਤਾਂ ਮੋਟਾਪੇ ਦੇ ਕਾਰਨ ਬਹੁਤ ਸਾਰੇ ਨੇ। ਇੱਕ ਤਾਂ ਹੁੰਦੇ ਕਿ ਹੈਰੀਡੇਟਰੀ, ਇਨਵਾਇਰਮੈਂਟ ਵੀ ਹੈ ਆਪਣਾ, ਹੈ ਨਾ, ਅਤੇ let us ਸੇ ਮਾਤਾ ਪਿਤਾ ਮੋਟੇ ਨੇ ਤਾਂ ਬੱਚੇ ਓਬਵੀਅਸਲੀ ਮੋਟੇ ਪੈਦਾ ਹੋਣਗੇ, ਹੈ ਨਾ। ਅਤੇ ਇਹ ਜਿਨਸੀ ਕਾਰਨ ਨੇ। ਮਾਂ ਖਾਸ ਕਰਕੇ ਬਹੁਤਾ ਖਾਣ ਵਾਲੇ ਲੱਛਣ ਪਿੱਤਰੀ ਤੌਰ 'ਤੇ ਹਾਸਲ ਕੀਤੇ ਜਾਂਦੇ ਨੇ, ਜਿਹਦੇ ਕਰਕੇ ਮੋਟਾਪਾ ਹੋ ਜਾਂਦਾ। ਤਾਂ ਇਹ ਦੇਖਿਆ ਗਿਆ ਕਿ ਮੋਟਾਪੇ ਦਾ ਕਾਰਨ ਮਾਹੌਲ ਵੀ ਹੁੰਦਾ। ਹੁਣ ਜਦੋਂ ਮਾਂ ਮਾਂ ਪਿਤਾ ਜਿਹੜੇ ਨੇ ਮਤਲਬ ਬੈਠ ਕੇ, ਫੋਰ ਐਗਜ਼ਾਮਪਲ ਸ਼ੋਪ ਹੈ ਉਹਨਾਂ ਦੀ, ਹੈ ਨਾ, ਹਿਲ ਡੁਲ ਉਹਨਾਂ ਦੀ ਘੱਟ ਹੈਗੀ ਹੈ, ਇੱਕ ਥਾਂ 'ਤੇ ਬੈਠੇ ਰਹਿੰਦੇ, ਤਾਂ ਓਬਵੀਅਸਲੀ ਬੱਚੇ ਵੀ ਉਹਨਾਂ ਦੇ ਮੋਟੇ ਹੋਣਗੇ ਅਤੇ ਪੇਰੈਂਟਸ ਵੀ ਮੋਟੇ ਹੋਣਗੇ। ਤਾਂ ਅਗਰ ਆਪਾਂ ਐਕਟੀਵਿਟੀਜ਼ ਜ਼ਿਆਦਾ ਕਰਦੇ ਹਾਂ ਡੇ ਦੇ ਵਿੱਚ, ਤਾਂ ਆਪਣਾ ਮੋਟਾਪਾ ਜਿਹੜਾ ਹੈ ਨਹੀਂ ਆਏਗਾ। ਸਰੀਰਕ ਸਰਗਰਮੀ ਦੀ ਘੱਟ, ਲੈਕ ਆਫ ਫਿਜ਼ੀਕਲ ਐਕਟੀਵਿਟੀ, ਤਾਂ ਜ਼ਿਆਦਾਤਰ ਮੋਟਾਪਾ ਸਰੀਰਕ ਸਰਗਰਮੀ ਦੀ ਘਾਟ ਕਰਕੇ ਹੁੰਦਾ ਅਤੇ ਜਿਹੜੇ ਲੋਕ ਫਿਜ਼ੀਕਲ ਐਕਟੀਵਿਟੀਜ਼ ਨਹੀਂ ਕਰਦੇ ਤਾਂ ਉਹ ਮੋਟੇ ਹੋ ਜਾਂਦੇ ਨੇ, ਅਤੇ ਕਿਉਂਕਿ ਉਹਨਾਂ ਦੀਆਂ ਜਿਹੜੀਆਂ ਕੈਲਰੀਜ਼ ਨੇ ਉਹ ਬਰਨ ਨਹੀਂ ਹੁੰਦੀਆਂ, ਬਲਦੀਆਂ ਨਹੀਂ ਹੈਗੀਆਂ, ਤਾਂ ਕਰਕੇ ਮੋਟਾਪਾ ਆ ਜਾਂਦਾ। ਇੱਕ ਇੰਪਰੋਪਰ ਡਾਈਟ ਅਗਰ ਅਸੀਂ ਖਾਂਦੇ ਹਾਂ, ਮੋਟਾਪਾ ਰਾਤੋਂ ਰਾਤ ਨਹੀਂ ਆਉਂਦਾ, ਇਹਨੂੰ ਟਾਈਮ ਲੱਗਦਾ ਹੈਗਾ, ਹੌਲੀ ਹੌਲੀ ਸਮੇਂ ਦੇ ਨਾਲ ਆਉਂਦਾ। ਮੋਟਾ ਹੋਣ ਦਾ ਵੱਡਾ ਕਾਰਨ ਕੀ ਹੈ? ਅਨਬੈਲੈਂਸ ਡਾਈਟ। ਅਗਰ ਤੁਸੀਂ ਪ੍ਰੋਪਰ ਡਾਈਟ ਨਹੀਂ ਖਾ ਰਹੇ ਤਾਂ ਕਰਕੇ ਤੁਸੀਂ ਮੋਟੇ ਹੋ ਸਕਦੇ ਹੋ। ਜ਼ਿਆਦਾਤਰ ਚਰਬੀ ਵਾਲਾ ਭੋਜਨ ਖਾ ਰਹੇ ਹੋ, ਖੰਡ ਵਾਲਾ, ਠੀਕ ਹੈ, ਸ਼ੂਗਰ ਇਨਟੇਕ ਕਰ ਰਹੇ ਹੋ ਬਹੁਤ ਜ਼ਿਆਦਾ, ਉਹਦੇ ਕਰਕੇ ਮੋਟਾਪਾ ਆ ਜਾਂਦਾ। ਅਤੇ ਖਾਣ ਪੀਣ ਦੀਆਂ ਮਾੜੀਆਂ ਆਦਤਾਂ ਕਰਕੇ ਵੀ, ਬੈਠੇ ਬੈਠੇ ਖਾਈ ਜਾਣਾ, ਹਿੱਲਣਾ ਨਹੀਂ, ਹੈ ਨਾ, ਉਹਦੇ ਕਰਕੇ ਵੀ ਜਿਹੜਾ ਹੈ ਮੋਟਾਪਾ ਆ ਜਾਂਦਾ। ਲੋੜ ਤੋਂ ਵੱਧ ਤੁਸੀਂ ਕੈਲਰੀਜ਼ ਖਾ ਲੈਂਦੇ ਹੋ, ਉਹਨੂੰ ਬਰਨ ਨਹੀਂ ਕਰਦੇ, ਤਾਂ ਮੋਟਾਪਾ ਆ ਜਾਂਦਾ।
ਹੁਣ ਕਈ ਵਾਰ ਮੈਂ ਕਈ ਵਾਰ ਜਿਹੜਾ ਹੁੰਦਾ ਮੈਡੀਕਲ ਡਿਸਆਰਡਰਸ ਜਿਹੜੇ ਨੇ, ਠੀਕ ਹੈ, ਆਪਣੇ ਅੰਦਰ ਕੋਈ ਰੋਗ ਹੈਗਾ, ਉਹਦੇ ਕਰਕੇ ਮੋਟਾਪਾ ਜਿਹੜਾ ਹੈ ਆਪਣਾ ਆ ਜਾਂਦਾ ਹੈ। ਫੋਰ ਐਗਜ਼ਾਮਪਲ, ਆਪਾਂ ਨਹੀਂ ਮਤਲਬ ਕਿ ਹਿਲ ਡੁਲ ਕਰਦੇ, ਫੋਰ ਐਗਜ਼ਾਮਪਲ ਆਪਾਂ ਨੂੰ ਥਾਇਰਾਇਡ ਹੋ ਗਿਆ, ਹੈ ਨਾ, ਉਹਦੇ ਕਰਕੇ, ਕਿਉਂਕਿ ਥਾਇਰਾਇਡ 'ਚ ਭਾਰ ਜਿਹੜਾ ਬਹੁਤ ਜ਼ਿਆਦਾ ਵੱਧਦਾ। ਅਤੇ ਕੁਝ ਸਟੀਰੀਓਇਡਸ ਅਸੀਂ ਖਾਂਦੇ ਹਾਂ, ਸਕਿਨ ਦੀ ਕੋਈ ਪ੍ਰੋਬਲਮ ਹੈ ਆਪਾਂ ਨੂੰ, ਉਹਦੀ ਦਵਾਈ ਖਾ ਰਹੇ ਹਾਂ, ਸ਼ੂਗਰ ਦੀ ਕੋਈ ਬਿਮਾਰੀ, ਆਪਾਂ ਉਹਦੀ ਦਵਾਈ ਖਾ ਰਹੇ ਹਾਂ, ਉਹਦੇ ਕਰਕੇ ਮੋਟਾਪਾ ਜਿਹੜਾ ਹੈ ਆ ਜਾਂਦਾ ਹੈ ਨਾ। ਸਟੀਰੀਓਇਡਸ ਜਦੋਂ ਆਪਾਂ ਖਾਂਦੇ ਹਾਂ, ਉਹਦੇ ਨਾਲ ਮੋਟਾਪਾ ਥੋੜ੍ਹੀ ਜਿਹੀ ਜਲਦੀ ਆਉਂਦਾ। ਅਤੇ ਦਿਲ ਦੇ ਰੋਗ ਦੀਆਂ ਜਿਹੜੀਆਂ ਹਾਰਟ ਅਟੈਕ ਆ ਜਾਂਦਾ ਜਾਂ ਦਿਲ ਦੇ ਵੀ ਆਪਣੇ ਕੋਈ ਵਾਲ ਜਿਹੜੇ ਹੈਗੇ ਖਰਾਬ ਹੋ ਗਏ, ਅਗਰ ਤੁਸੀਂ ਉਹਦੀ ਦਵਾਈ ਖਾਂਦੇ ਹਾਂ ਤਦ ਵੀ ਜਿਹੜਾ, ਕਿਉਂਕਿ ਸਟੀਰੋਇਡਸ ਵਗੈਰਾ ਹੁੰਦੇ ਨੇ, ਤਾਂ ਕਰਕੇ ਵੀ ਜਿਹੜਾ ਹੈ ਮੋਟਾਪਾ ਆਪਣਾ ਆ ਜਾਂਦਾ। ਹੁਣ ਦੇਖੋ, ਮੋਟਾਪੇ ਦੀ ਰੋਕਥਾਮ ਕਿੱਦਾਂ ਕੀਤੀ ਜਾ ਸਕਦੀ ਹੈ? ਫਸਟ ਆਫ ਆਲ ਤਾਂ ਐਕਸਰਸਾਈਜ਼ ਰੈਗੂਲਰਲੀ, ਮਤਲਬ ਮੋਟਾਪੇ ਨੂੰ ਅਗਰ ਕੰਟਰੋਲ ਕਰਨਾ ਤਾਂ ਐਕਸਰਸਾਈਜ਼ ਜਿਹੜਾ ਹੈ ਹਮੇਸ਼ਾ ਕਰਦੇ ਰਹੋ। ਹਫਤੇ ਦੇ ਵਿੱਚ ਡੇਢ ਸੌ ਤੋਂ ਲੈ ਕੇ ਤਿੰਨ ਸੌ ਮਿੰਟ ਤੱਕ ਦਰਿਆਨ ਦਰਿਆ ਦਰਮਿਆਨੀ ਤੀਬਰਤਾ ਵਾਲੀ ਸਰਗਰਮੀ ਨਾਲ ਭਾਰ ਜਿਹੜਾ ਹੈ ਉਹ ਭਾਰ ਦਾ ਵਧਣਾ ਜਿਹੜਾ ਰੋਕਿਆ ਜਾਂਦਾ। ਫੋਰ ਐਗਜ਼ਾਮਪਲ, ਤੁਸੀਂ ਜ਼ੁੰਬਾ ਕਰ ਸਕਦੇ ਹੋ, ਤੁਸੀਂ ਡਾਂਸ ਕਰ ਸਕਦੇ ਹੋ, ਭੰਗੜਾ ਕਰ ਸਕਦੇ ਹੋ। ਮਤਲਬ ਹਰ ਰੋਜ਼ ਜਿਹੜਾ ਘੱਟੋ ਘੱਟ ਤੁਸੀਂ ਪੰਤਾਲੀ ਮਿੰਟ ਦੀ ਐਕਸਰਸਾਈਜ਼, ਤੀਹ ਤੋਂ ਪੰਤਾਲੀ ਮਿੰਟ ਦੀ ਫਿਜ਼ੀਕਲ ਐਕਟੀਵਿਟੀ ਤੁਸੀਂ ਕਰ ਸਕਦੇ ਹੋ। ਲਾਈਕ ਫੁਰਤੀਲੀ ਸੈਰ, ਮਤਲਬ ਕਿ ਬਹੁਤ ਤੇਜ਼ੀ ਤੇਜ਼ੀ ਨਾਲ ਵੱਡੇ ਵੱਡੇ ਕਦਮ ਪੁੱਟ ਕੇ ਤੁਸੀਂ ਜਦੋਂ ਤੁਰਦੇ ਹੋ, ਤਦ ਵੀ ਤੁਹਾਡਾ ਜਿਹੜਾ ਹੈ ਕੈਲਰੀਜ਼ ਬਰਨ ਹੋ ਜਾਂਦੀਆਂ ਨੇ। ਐਰੋਬਿਕਸ ਦੇ ਨਾਲ, ਹੌਲੀ ਹੌਲੀ ਦੌੜਨ ਦੇ ਨਾਲ, ਮਤਲਬ ਜਿਵੇਂ ਜੋਗਿੰਗ ਕਰਦੇ ਆ, ਹੈ ਨਾ, ਤੈਰਾਕੀ ਦੇ ਨਾਲ, ਹੈ ਨਾ, ਜ਼ੂੰਬਾ ਵਗੈਰਾ ਡਾਂਸ ਕਲਾਸਿਸ ਦੇ ਨਾਲ ਵੀ ਤੁਹਾਡਾ ਜਿਹੜਾ ਹੈ ਵਜ਼ਨ ਘੱਟ ਜਾਂਦਾ। ਉਚਿਤ ਆਹਾਰ, ਅਗਰ ਤੁਸੀਂ ਪ੍ਰੋਪਰ ਡਾਈਟ ਲੈ ਰਹੇ ਹੋ, ਠੀਕ ਹੈ, ਘੱਟ ਸ਼ੂਗਰ ਵਾਲੀਆਂ ਚੀਜ਼ਾਂ ਖਾ ਰਹੇ ਹੋ, ਉਹਦੇ ਨਾਲ ਵੀ ਤੁਹਾਡਾ ਜਿਹੜਾ ਹੈ ਭਾਰ ਘੱਟ ਸਕਦਾ, ਮੋਟਾਪਾ ਘੱਟ ਸਕਦਾ। ਘੱਟ ਕੈਲਰੀਜ਼ ਵਾਲੀ ਜਿਹੜੀ ਹੈ ਪੋਸ਼ਕ ਤੱਤਾਂ ਨਾਲ ਭਰਪੂਰ ਅਗਰ ਤੁਸੀਂ ਡਾਈਟ ਖਾਂਦੇ ਹੋ ਅਤੇ ਮਤਲਬ ਕਿ ਖੰਡ, ਸ਼ਰਾਬ ਵਗੈਰਾ ਅਗਰ ਤੁਸੀਂ ਘੱਟ ਕਰ ਦਿੰਦੇ ਹੋ, ਸ਼ੂਗਰ ਵੀ, ਹੈ ਨਾ, ਸਾਲਟ ਵੀ, ਪਲੱਸ ਤੁਸੀਂ ਜਿਹੜਾ ਹੈਗਾ ਐਲਕੋਹਲ ਵਗੈਰਾ ਤੁਸੀਂ ਘੱਟ ਕਰ ਦਿੰਦੇ ਹੋ, ਤਦ ਵੀ ਜਿਹੜਾ ਹੈ ਪ੍ਰੋਪਰ ਡਾਈਟ ਅਗਰ ਤੁਸੀਂ ਲੈਂਦੇ ਹੋ ਤਾਂ ਇਸ ਨੂੰ ਕੰਟਰੋਲ ਕਰ ਸਕਦੇ ਹੋ। ਅਵੋਇਡ ਓਵਰ ਈਟਿੰਗ ਕਰੋ। ਅਗਰ ਤੁਸੀਂ ਬਾਹਰ ਜਾਂਦੇ ਹੋ, ਲਗਾਤਾਰ ਖਾਂਦੇ ਪੀਂਦੇ ਰਹਿੰਦੇ ਹੋ, ਹੈ ਨਾ, ਤਦ ਵੀ ਇਹ ਵੱਧ ਜਾਂਦੀ ਹੈ। ਤਾਂ ਤੁਸੀਂ ਕੀ ਕਰਦੇ ਹੋ? ਇਸ ਕਰਕੇ ਤੁਸੀਂ ਘਰ ਤੋਂ ਬਣਿਆ ਹੋਇਆ ਭੋਜਨ ਲੈ ਕੇ ਜਾ ਸਕਦੇ ਹੋ, ਹੈ ਨਾ। ਕਈ ਵਾਰ ਕੀ ਹੁੰਦੇ ਨੇ, ਵਿਅਕਤੀ ਵਿਆਹਾਂ ਸ਼ਾਦੀਆਂ 'ਚ ਜ਼ਿਆਦਾ ਖਾ ਲੈਂਦੇ ਨੇ, ਹੈ ਨਾ, ਜੋਬ ਬਾਹਰ ਕਰਦੇ ਨੇ, ਉੱਥੇ ਖਾਈ ਜਾਂਦੇ ਨੇ, ਇਸ ਕਰਕੇ ਵੀ ਜਿਹੜਾ ਹੈਗਾ ਭਾਰ ਵੱਧ ਜਾਂਦਾ। ਤਾਂ ਇਸ ਚੀਜ਼ ਨੂੰ ਤੁਸੀਂ ਜਿਹੜਾ ਹੈਗਾ ਓਵਰ ਈਟਿੰਗ ਨੂੰ ਤੁਸੀਂ ਖਤਮ ਕਰ ਸਕਦੇ ਹੋ, ਠੀਕ ਹੈ। ਹੈਲਦੀ ਖਾਓ, ਇੱਕ ਟਾਈਮ ਮੀਲ ਜਿਹੜਾ ਤੁਸੀਂ ਸਕਿਪ ਕਰ ਸਕਦੇ ਹੋ। ਤਾਂ ਇਸ ਤਰ੍ਹਾਂ ਤੁਸੀਂ ਜਿਹੜਾ ਖਾਣ ਪੀਣ ਦੀਆਂ ਆਦਤਾਂ ਨੂੰ ਸੁਧਾਰ ਕਰਕੇ ਤੁਸੀਂ ਇਸ ਨੂੰ ਕੰਟਰੋਲ ਕਰ ਸਕਦੇ ਹੋ। ਸਰੀਰ ਦੇ ਭਾਰ ਦਾ ਸਮੇਂ-ਸਮੇਂ 'ਤੇ ਤੁਸੀਂ ਚੈੱਕ ਕਰਦੇ ਰਹੋ, ਠੀਕ ਹੈ, ਮੋਨੀਟਰ ਕਰੋ ਆਪਣੇ ਬੋਡੀ ਬੋਡੀ weight ਨੂੰ ਪੀਰੀਓਡਿਕਲੀ। ਸਮੇਂ-ਸਮੇਂ 'ਤੇ ਜਦੋਂ ਤੁਸੀਂ ਭਾਰ ਜਦੋਂ ਜਾਂਚੋਗੇ ਤਾਂ ਤੁਹਾਨੂੰ ਇਹ ਫੀਲ ਹੋਊਗਾ ਕਿ ਹਾਂ, ਮੇਰਾ weight ਵੱਧ ਰਿਹਾ, ਹੈ ਨਾ। ਅਗਰ ਤੁਸੀਂ ਚੈੱਕ ਨਹੀਂ ਕਰੋਗੇ ਤਾਂ ਤੁਹਾਨੂੰ ਕੋਈ ਫਰਕ ਹੀ ਨਹੀਂ ਪੈਣਾ, ਹੈ ਨਾ। ਤਾਂ ਸਰੀਰ ਦੇ ਭਾਰ ਦੇ ਵਿੱਚ ਹੋਏ ਵਾਧੇ ਦਾ ਪਤਾ ਲੱਗਣ ਦੇ ਨਾਲ ਵਿਅਕਤੀ ਜਿਹੜਾ ਹੈ ਚੇਤੰਨ ਹੋ ਜਾਂਦਾ, ਕੌਨਸ਼ੀਅਸ ਹੋ ਜਾਂਦਾ ਵੀ ਭਾਈ ਮੇਰਾ ਵਾ ਵਜ਼ਨ ਜਿਹੜਾ ਹੈ ਵੱਧ ਰਿਹਾ। ਤਾਂ ਉਹ ਆਪਣੀ ਜੀਵਨ ਸ਼ੈਲੀ ਨੂੰ, ਲਾਈਫ ਸਟਾਈਲ ਨੂੰ ਵੀ ਬਦਲ ਲੈਂਦਾ, ਕੰਟਰੋਲ ਕਰ ਲੈਂਦਾ ਮੋਟਾਪੇ 'ਤੇ। ਤਾਂ ਜਿਹੜੇ ਜਿਹੜੇ ਵਿਅਕਤੀ ਜਿਹੜੇ ਨੇ ਹਰ ਹਫਤੇ ਆਪਣਾ ਭਾਰ ਤੋਲਦੇ ਨੇ, ਉਹ ਆਪਣੇ ਨੂੰ ਕੰਟਰੋਲ ਜਿਹੜਾ ਹੈ ਰੱਖਦੇ ਨੇ।
ਤਾਂ ਕਨਕਲੂਡ ਕਨਕਲੂਜ਼ਨ 'ਚ ਆਪਾਂ ਕਨਕਲੂਡ ਕਰਕੇ ਵੀ ਲਿਖਾਂਗੇ ਕਿ ਮੋਟਾਪਾ ਕੀ ਹੈ? ਸਿਹਤ ਦਾ ਇੱਕ ਸੰਕਟ ਹੈ। ਇਹ ਆਮ ਤੌਰ 'ਤੇ ਖਾਣ ਪੀਣ ਦੀਆਂ ਬੁਰੀਆਂ ਆਦਤਾਂ, ਕਸਰਤ ਦੀ ਘਾਟ ਕਰਕੇ, ਫਿਜ਼ੀਕਲ ਐਕਟੀਵਿਟੀ ਦੀ ਘਾਟ ਕਰਕੇ ਜਿਹੜਾ ਹੈ ਹੋ ਜਾਂਦਾ ਹੈ। ਅਤੇ ਅੱਜ ਸਰੀਰ ਦਾ ਸਭ ਤੋਂ ਜ਼ਿਆਦਾ ਵੱਡਾ ਦੁਸ਼ਮਣ ਕੀ ਹੈ? ਚਰਬੀ ਹੈ। ਅਤੇ ਮੋਟਾਪੇ ਕਰਕੇ ਜਿਹੜਾ ਹੈ ਆਪਾਂ ਨੂੰ ਹਾਰਟ ਅਟੈਕ ਦੀ ਬਿਮਾਰੀ ਜਿਹੜੀ ਹੈ ਹੋ ਸਕਦੀ ਹੈ, ਹਾਰਟ ਡਿਸੀਜ਼ ਹੋ ਸਕਦੇ ਨੇ, ਪਿੱਤੀ ਦਾ ਰੋਗ ਹੋ ਸਕਦਾ, ਗੁਰਦਿਆਂ ਦੇ ਰੋਗ ਲੱਗ ਸਕਦੇ, ਸ਼ੱਕਰ ਰੋਗ ਮਤਲਬ ਡਾਇਬਟੀਜ਼ ਹੋ ਜਾਂਦਾ, ਗਠੀਆ ਹੋ ਜਾਂਦਾ ਅਤੇ ਮਤਲਬ ਕਿ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਆਪਾਂ ਨੂੰ ਹੋ ਸਕਦੀਆਂ ਨੇ। ਫਿਰ ਆਪਾਂ ਨੂੰ ਸਰਜਰੀ ਕਰਾਉਣ ਦਾ ਵੀ ਰਿਸਕ ਜਿਹੜਾ ਵੱਧ ਜਾਂਦਾ ਹੈ, ਦੁਰਘਟਨਾਵਾਂ ਦਾ ਸ਼ਿਕਾਰ ਵੀ ਆਪਾਂ ਹੋ ਸਕਦੇ ਹਾਂ। ਸੋ ਇਸ ਕਰਕੇ ਮੋਟਾਪਾ ਜਿਹੜਾ ਹੈ, ਓਬੈਸਿਟੀ ਜਿਹੜੀ ਹੈ, ਆਪਾਂ ਨੂੰ ਕੰਟਰੋਲ ਕਰਕੇ ਰੱਖਣੀ ਚਾਹੀਦੀ ਹੈ ਅਤੇ ਵਾਧੂ ਆਪਣਾ ਜਿਹੜਾ ਹੈ ਖਾਣ ਪੀਣ ਦੀਆਂ ਆਦਤਾਂ ਤੋਂ ਬਚਣਾ ਚਾਹੀਦਾ। That's all for today. ਮਿਲਦੇ ਨਵੇਂ ਵੀਡੀਓ ਦੇ ਨਾਲ।